ਅੰਦਰ ਕੁੜੀ ਵੀ ਹੈਗੀ ਆ,
ਹੈਗੀ ਆ, ਬਾਹਰ ਕੱਢੋ ਕੁੜੀ।
ਇੱਧਰ ਮੇਰੀ ਗੱਲ ਸੁਣੇ।
ਬਾਹਰ ਕੱਢੋ। ਫਿਰ ਗੁੰਡਾਗਰਦੀ ਤੁਹਾਡੇ ਸਾਹਮਣੇ ਕਰ ਰਿਹਾ। ਤੁਸੀਂ ਕੁਝ ਕਹਿੰਦੇ ਕਿਉਂ ਨਹੀਂ ਇਹਨੂੰ?
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ।
ਹਾਂਜੀ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਦੱਸ। ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਹੈ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਆ।
ਨਹੀਂ, ਵੈਸੇ ਚੌਂਕੀ ਹੈ ਮੈਮ ਇਹ।
ਸਰ ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ।
ਮੇਰਾ ਫਰੈਂਡ ਹੈ।
ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ, ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਸਰ, ਮੇਰਾ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ। ਨਿਊ ਇਅਰ ਦੀ ਮਿਲਕ ਦੇ। ਮੇਰਾ ਨਿਊ ਇੱਕ ਫਰੈਂਡ ਆ, ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ, ਇਦਾਂ ਦਾ ਕੁਝ ਨਹੀਂ ਹੈ। ਸਾਰੇ ਫਰੈਂਡਸ ਨੇ ਮੇਰੇ। ਹਾਂਜੀ।
ਬੀਤੀ ਰਾਤ ਲੁਧਿਆਣਾ ਬੱਸ ਸਟੈਂਡ ਅੱਡੇ ਤੇ ਚੌਂਕੀ ਵਿੱਚ ਖੂਬ ਹੰਗਾਮਾ ਹੋਇਆ। ਮਹਿਲਾ ਨੇ ਪੁਲਿਸ ਮੁਲਾਜ਼ਮ ਦੇ ਉੱਤੇ ਥੱਪੜ ਮਾਰਨ ਦੇ ਇਲਜ਼ਾਮ ਲਗਾਏ ਨੇ। ਲੋਕਾਂ ਨੇ ਕਿਹਾ ਕਿ ਦਾਰੂ ਪੀ ਕੇ ਰਾਤ ਨੂੰ ਪੁਲਿਸ ਮੁਲਾਜ਼ਮ ਡਿਊਟੀ ਕਰਦੇ ਨੇ। ਬੱਸ ਅੱਡੇ ਚੌਂਕੀ ਦੇ ਵਿੱਚ ਰਾਤ ਨੂੰ ਕੁੜੀ ਵੀ ਮਿਲੀ ਹੈ। ਪੁਲਿਸ ਮੁਲਾਜ਼ਮ ਨੇ ਕਿਹਾ, ਮੇਰੀ ਦੋਸਤ ਹੈ, ਨਵੇਂ ਸਾਲ ਦੀ ਵਧਾਈ ਦੇਣ ਆਈ ਸੀ। ਲੋਕਾਂ ਨੇ ਕਿਹਾ ਕਿ ਕਾਨੂੰਨਨ ਤੌਰ ਤੇ ਰਾਤ ਦੇ ਸਮੇਂ ਲੜਕੀ ਦਾ ਪੁਲਿਸ ਚੌਂਕੀ ਵਿੱਚ ਹੋਣਾ ਬਹੁਤ ਹੀ ਗਲਤ ਗੱਲ ਹੈ। ਮੌਕੇ ਦੇ ਉੱਤੇ ਜਦੋਂ ਇੰਚਾਰਜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦੇ ਵੱਲੋਂ ਚੁੱਪੀ ਸਾਧੀ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਲੁਧਿਆਣਾ ਦੀ ਇਹ ਖਾਸ ਰਿਪੋਰਟ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.
ਤੇਰੀ ਭੈਣ ਦੀ ਲੈ, ਤੂੰ ਦਾਰੂ ਪੀਣਾ ਫਰੀ ਦੀ ਇੱਥੇ।
ਬੱਸ ਅੱਡੇ ਪੁੱਠਾ ਬੋਲੇ ਜੇ ਕੁੜੀ ਇਹ ਨਿਕਾਲੀ ਜਾਏ। ਅੰਦਰ ਕੁੜੀ ਵੀ ਡੱਕੀ ਹੋਈ ਆ, ਸਾਨੂੰ ਸਾਰਾ ਪਤਾ ਅੰਦਰ ਕੁੜੀ ਵੀ ਹੈਗੀ ਆ, ਹੈਗੀ ਅੰਦਰ ਹੈ ਜੀ ਸਰ। ਕਰਾਵਾਂਗੇ ਸਰ, ਅੰਦਰ ਕੁੜੀ ਵੀ ਹੈਗੀ ਆ, ਅੰਦਰ ਕੁੜੀ ਵੀ ਹੈਗੀ ਆ ਇੱਕ।
ਅੰਦਰ ਕਿਹੜਾ ਵੀ ਕਰਾ ਮੈਡੀਕਲ, ਇਹ ਦਾਰੂ ਪੀਤੀ ਨਹੀਂ
ਪਤਾ ਇਹਦਾ ਪਹਿਲਾਂ ਮੈਡੀਕਲ ਕਰਾਉਂਦੇ ਆ, ਦਾਰੂ ਪੀਤੀ, ਆਪਸ ਵਿੱਚ ਲੜੇ, ਇਹਦਾ ਮੈਡੀਕਲ ਕਰਾਉਂਦੇ, ਬਾਕੀ ਸਵੇਰੇ ਆ ਕੋਈ ਨਹੀਂ।
ਦਾਰੂ ਪੀਂਦਾ ਏ ਬੱਸ ਅੱਡੇ।
ਸਰ, ਕੀ ਕਹਿ ਰਹੇ ਹੋ? ਦੁਬਾਰਾ ਕਿਉਂ?
ਇਹਨਾਂ ਦਾ ਉੱਥੇ ਲੜਨ ਨਹੀਂ ਦੋਵੇਂ, ਇਹਨਾਂ ਦਾਰੂ ਦੋਵੇਂ ਮੈਡੀਕਲ ਕਰਾਉਣ ਤੋਂ ਬਾਅਦ ਅਗਲੀ ਕਾਰਵਾਈ
ਮਾਈਕ ਲਾ, ਲੀਡ ਲਾ। ਨਹੀਂ ਲੱਗੀ,
ਫੜ ਕੇ ਲਿਆਓ ਇਹਨੂੰ, ਅੰਦਰ ਫੜ ਕੇ ਲਿਆਓ।
ਦੀ ਗੱਲ ਕਰਦੇ ਹੋ?
ਸਵੇਰੇ ਕੁਝ ਨਹੀਂ ਹੋਣਾ, ਸਵੇਰੇ ਕੁਝ ਨਹੀਂ ਹੋਣਾ, ਸਵੇਰੇ
ਉਹਨਾਂ ਨੇ ਦਾਰੂ ਪੀਤੀ ਦੋਨੇ।
ਦਾਰੂ ਪੀਂਦੇ ਜੀ ਪੁਲਿਸ ਵਾਲੇ।
ਇਕੱਠਿਆਂ ਦਾਰੂ ਪੀਤੀ ਸਵੇਰੇ, ਕੋਈ ਨਹੀਂ ਸੀ।
ਔਰ ਇਹ ਮੁਲਾਜ਼ਮ ਸਾਡੇ ਸਾਹਮਣੇ
ਯਾਰ, ਇੱਕ ਮਿੰਟ ਬਾਈ।
ਪੁਲਿਸ ਮੁਲਾਜ਼ਮ ਦੀ ਵੀ ਗਏ ਇਲਜ਼ਾਮ।
ਕੋਈ ਨਹੀਂ, ਵੈਰੀਫਾਈ ਕਰ ਲਾਂਗੇ, ਵੈਰੀਫਾਈ ਕਰ ਲਾਂਗੇ।
ਸਰ, ਉਹਦਾ ਮੁਲਾਜ਼ਾ ਕਰਨ ਵਾਸਤੇ ਕਹਿ ਰਹੇ।
ਵੈਰੀਫਾਈ ਕਰ ਲਾਂਗੇ ਆਪਾਂ, ਕੋਈ ਨਹੀਂ, ਸਵੇਰੇ ਕਰ ਲਾਂਗੇ ਵੈਰੀਫਾਈ, ਕੋਈ ਨਹੀਂ।
ਕਰਾ ਦਿਓ।
ਬਾਈ ਸਰ, ਕੀ ਮਾਮਲਾ ਕੀ ਸੀ ਇਹ ਅੱਜ ਥਾਣੇ ਦੇ ਬਾਹਰ ਹੁੱਲੜਬਾਜੀ ਨੂੰ ਦੇਖਣ ਨੂੰ ਮਿਲੀ ਕਾਫੀ?
ਇਹ ਇੱਕ ਹੁਣ ਇੱਥੇ
ਦੱਸੋ ਤੂੰ ਲੋਗੋ ਕਿਉਂ ਉੱਤੇ ਕਰ ਥੱਲੇ ਕਰ।
ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨੇ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ। ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ, ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੀ ਮਾਮਲਾ ਇਹ ਇੱਕ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ ਤੇ ਫੜ ਕੇ ਲਿਆਂਦਾ, ਕਹਿੰਦੇ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਏਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ। ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ।
ਠੀਕ।
ਸੋ ਹੁਣ ਉਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੋਈ ਕਹਿੰਦੇ ਵੀ ਫਰੈਂਡ।
ਉਹ ਇਹ ਕਹਿ ਰਹੇ ਹੈਗੇ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੇ। ਹੁਣ verify ਕਰਾਂਗੇ।
ਨਹੀਂ, ਇੱਕ ਕੁੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ।
EMPLOYEES ਦੀ ਕੋਈ ਫਰੈਂਡ ਦੱਸ ਰਹੇ ਜੀ।
ਉਹ EMPLOYE ਕਹਿੰਦਾ ਮੇਰੀ ਫਰੈਂਡ ਆ ਜੀ, ਉਹਨੇ ਬਿਆਨ ਦਿੱਤੇ ਆ ਜੀ ਉਹਨਾਂ ਨੇ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ
ਨਹੀਂ, ਵੈਸੇ ਰੱਖ ਸਕਦੇ ਆ? ਉਹ ਬੜੇ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਬਿਲਕੁਲ ਕੁੜੀ ਆ ਸਕਦੀ ਹੈ?
ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਆਪਾਂ ਦੱਸ ਦਾਂਗੇ।
ਠੀਕ ਹੈ ਸਰ।
ਠੀਕ ਹੈ ਜੀ।
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ।
ਹਾਂਜੀ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਆ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਆ।
ਨਹੀਂ, ਵੈਸੇ ਚੌਂਕੀ ਹੈ ਮੈਮ ਇਹ।
ਸਰ, ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਸਰ, ਮੇਰਾ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ।
ਨਵੇਂ।